ਜ਼ਿਆਦਾਤਰ ਜਿਹੜੇ ਅੱਜ ਕੱਲ ਲੋਕ ਬਿਮਾਰੀਆਂ ਦੇ ਘਰ ਬਣਦੇ ਜਾ ਰਹੇ ਨੇ, ਉਸ ਦੇ ਪਿੱਛੇ ਕਾਰਨ ਕੀ ਮੰਨਦੇ ਹੋ?
ਖਾਣਾ ਪੀਣਾ। ਅੱਜ ਕੱਲ ਫਾਸਟ ਫੂਡ ਨੇ ਸਾਰਿਆਂ ਨੇ ਕੰਮ ਖਰਾਬ ਕਰਿਆ। ਕੋਲਡ ਡਰਿੰਕ ਸਭ ਤੋਂ ਵੱਧ ਹੋ ਗਿਆ ਖਰਾਬ ਸਾਡਾ। ਫਿਰ ਖਾਣ ਦਾ ਸਿਸਟਮ ਦੇਖੋ, ਮੰਨ ਲਓ ਇੱਕ ਆਪਾਂ ਪਾਣੀ ਠੰਡਾ ਹੀ ਪੀਂਦੇ ਹਾਂ, ਹਨਾ? ਠੰਡਾ ਪਾਣੀ ਜੇ ਸਾਡੀ ਰੋਟੀ ਅਸੀਂ ਖਾਂਦੇ ਆ, ਰੋਟੀ ਪਚਾਉਣ ਦੇ ਵਾਸਤੇ ਸਾਡੇ ਅੰਦਰ ਜਿਹੜਾ ਟੈਂਪਰੇਚਰ ਆ, ਉਹ ਜੇ ਹੀਟ ਅਪ ਹੋਊਗਾ ਤਾਂ ਹੀ ਸਾਡੀ ਰੋਟੀ ਪਚਦੀ ਆ ਨਾ। ਜੇ ਆਪਾਂ ਰੋਟੀ ਗਰਮ ਖਾਣੀ ਆ ਤੇ ਨਾਲ ਕੋਲਡ ਡਰਿੰਕ ਠੰਡਾ ਪੀਂਦੇ ਆ, ਫਿਰ ਸਾਡਾ ਉਹ ਬੈਲੈਂਸ ਬਣਨ ਨੂੰ ਤਾਂ ਜਿੱਥੇ 4 ਘੰਟੇ ਲੱਗਣੇ, ਉੱਥੇ 7-8 ਘੰਟੇ ਲੱਗਦੇ ਆ। ਜੇ 7-8 ਘੰਟੇ ਲੱਗਦੇ ਆ ਤੇ ਇਹਦਾ ਮਤਲਬ ਇੰਨੇ ਟਾਈਮ 'ਚ ਖਾਣਾ ਖਰਾਬ ਹੋ ਜਾਂਦਾ। ਜੇ ਖਾਣਾ ਖਰਾਬ ਹੋ ਗਿਆ, ਫਿਰ ਪੇਟ ਖਰਾਬ। ਖਾਣਾ ਪਚਣਾ ਚਾਹੀਦਾ ਹੈ ਤੇ ਫਿਰ ਬੰਦਾ ਸੈੱਟ ਰਹਿੰਦਾ। ਗਰਮ ਤੇ ਸਰਦ ਦਾ ਕੋਈ ਮੈਚ ਥੋੜੀ ਹੈਗਾ। ਇੱਥੇ ਤਾਂ ਹੁਣ ਮੱਛੀ ਦੇ ਨਾਲ ਕਰੀਮ ਦੇਈ ਜਾਂਦੇ ਆ। ਮੱਛੀ ਦੇ ਨਾਲ ਕਰੀਮ ਦਾ ਕੀ ਮਤਲਬ ਰਹਿ ਗਿਆ? ਦੁੱਧ ਤੇ ਮੱਛੀ ਦਾ ਤਾਂ ਵੈਸੇ ਹੀ ਵੈਰ ਆ ਨਾ। ਇੱਥੇ ਇਹੋ ਜਿਹੇ ਰੇਹੜੀਆਂ ਵਾਲਿਆਂ ਨੇ ਮੱਛੀ ਨਾਲ ਕਰੀਮ ਦਿੰਦੇ ਆ। ਠੀਕ ਆ ਜੀ, ਸਰਿਆ ਇਹਨਾਂ ਦਾ।
ਲੋਕਾਂ ਦੀ ਸਿਹਤ ਨਾਲ ਸਿੱਧੇ ਤੌਰ ਤੇ ਖਿਲਵਾੜ ਹੈ।
ਲੋਕਾਂ ਨੂੰ ਜੀਭ ਦਾ ਸਵਾਦ ਚਾਹੀਦਾ ਹੈ, ਚਾਹੇ ਇਹਨਾਂ ਨੂੰ ਜ਼ਹਿਰ ਦੇ ਦਿਓ, ਖਾਣਗੇ ਉਹ, ਖਾਂਦੇ ਆ। ਕਿੰਨੀਆਂ ਗੰਦੀਆਂ ਗੰਦੀਆਂ ਚੀਜ਼ਾਂ ਕਿੰਨੇ। ਅੱਛਾ, ਈਸਟ ਆ ਇੱਕ।
ਬਿਲਕੁਲ ਬਿਲਕੁਲ
ਸਾਰਿਆਂ ਤੋਂ ਵੱਧ ਉਹ ਆ ਰੇਹੜੀਆਂ ਵਾਲੇ ਵਰਤਦੇ ਨੇ, ਜਿਹਨੂੰ ਇਹ ਵੀ ਲਿਮਟ ਨਹੀਂ ਪਤਾ ਵੀ ਇਹ ਕਿਲੋ ਦੇ ਵਿੱਚ ਕਿੰਨਾ ਪੈਂਦਾ ਹੈ। ਉਹ ਚੁਟਕੀਆਂ ਭਰ ਭਰ ਪਾਉਂਦੇ ਆ। ਫਿਰ ਕੀ ਕਰਾਂਗੇ?
ਆਪਾਂ ਲੋਕ ਬੜੇ ਸਵਾਦ ਨਾਲ ਖਾਂਦੇ ਵੀ, ਖਾਣਾ ਹੀ ਬਹੁਤ ਸਵਾਦ ਆ।
ਕੋਲੋਨ ਦੇ ਕੈਂਸਰ ਇਹੀ ਬਣਾਉਂਦੇ ਆ, ਕਿਉਂਕਿ ਜਿਹੜਾ ਇਹ ਚੀਜ਼ਾਂ ਨੇ ਨਾ, ਇਹ ਡੈੱਡ ਬੋਡੀ ਨੂੰ ਗਾਲਣ ਵਾਲੇ ਆ, ਉਹ ਦਵਾਈਆਂ ਨੇ। ਡੈੱਡ ਬੋਡੀ ਦੇ ਉੱਤੇ ਛਿੜਕਦੇ ਹੁੰਦੇ ਸੀ ਇਹ ਵੀ ਗਲ ਜਵੇ ਉਹ। ਇਹ ਸਾਡੇ ਖਾਣੇ 'ਚ ਪਾਉਂਦੇ ਆ, ਫਿਰ ਅੰਦਰ ਜਾ ਕੇ ਜਦੋਂ ਵੱਧ ਘੱਟ ਪੈ ਜਾਂਦਾ, ਕਲੋਨ ਦੇ ਅੰਦਰ ਜ਼ਖਮ ਕਿਉਂ ਹੁੰਦੇ ਨੇ? ਫਿਰ ਆਹੀ ਆਹੀ ਕਾਰਨ ਹੁੰਦਾ।
ਜ਼ਿਆਦਾਤਰ ਜਿਹੜੇ ਅੱਜ ਕੱਲ ਲੋਕ ਬਿਮਾਰੀਆਂ ਦੇ ਘਰ ਬਣਦੇ ਜਾ ਰਹੇ ਨੇ, ਉਸ ਦੇ ਪਿੱਛੇ ਕਾਰਨ ਕੀ ਮੰਨਦੇ ਹੋ?
ਖਾਣਾ ਪੀਣਾ। ਅੱਜ ਕੱਲ ਫਾਸਟ ਫੂਡ ਨੇ ਸਾਰਿਆਂ ਨੇ ਕੰਮ ਖਰਾਬ ਕਰਿਆ। ਕੋਲਡ ਡਰਿੰਕ ਸਭ ਤੋਂ ਵੱਧ ਹੋ ਗਿਆ ਖਰਾਬ ਸਾਡਾ। ਫਿਰ ਖਾਣ ਦਾ ਸਿਸਟਮ ਦੇਖੋ, ਮੰਨ ਲਓ ਇੱਕ ਆਪਾਂ ਪਾਣੀ ਠੰਡਾ ਹੀ ਪੀਂਦੇ ਹਾਂ, ਹਨਾ? ਠੰਡਾ ਪਾਣੀ ਜੇ ਸਾਡੀ ਰੋਟੀ ਅਸੀਂ ਖਾਂਦੇ ਆ, ਰੋਟੀ ਪਚਾਉਣ ਦੇ ਵਾਸਤੇ ਸਾਡੇ ਅੰਦਰ ਜਿਹੜਾ ਟੈਂਪਰੇਚਰ ਆ, ਉਹ ਜੇ ਹੀਟ ਅਪ ਹੋਊਗਾ ਤਾਂ ਹੀ ਸਾਡੀ ਰੋਟੀ ਪਚਦੀ ਆ ਨਾ। ਜੇ ਆਪਾਂ ਰੋਟੀ ਗਰਮ ਖਾਣੀ ਆ ਤੇ ਨਾਲ ਕੋਲਡ ਡਰਿੰਕ ਠੰਡਾ ਪੀਂਦੇ ਆ, ਫਿਰ ਸਾਡਾ ਉਹ ਬੈਲੈਂਸ ਬਣਨ ਨੂੰ ਤਾਂ ਜਿੱਥੇ 4 ਘੰਟੇ ਲੱਗਣੇ, ਉੱਥੇ 7-8 ਘੰਟੇ ਲੱਗਦੇ ਆ। ਜੇ 7-8 ਘੰਟੇ ਲੱਗਦੇ ਆ ਤੇ ਇਹਦਾ ਮਤਲਬ ਇੰਨੇ ਟਾਈਮ 'ਚ ਖਾਣਾ ਖਰਾਬ ਹੋ ਜਾਂਦਾ। ਜੇ ਖਾਣਾ ਖਰਾਬ ਹੋ ਗਿਆ, ਫਿਰ ਪੇਟ ਖਰਾਬ। ਖਾਣਾ ਪਚਣਾ ਚਾਹੀਦਾ ਹੈ ਤੇ ਫਿਰ ਬੰਦਾ ਸੈੱਟ ਰਹਿੰਦਾ। ਗਰਮ ਤੇ ਸਰਦ ਦਾ ਕੋਈ ਮੈਚ ਥੋੜੀ ਹੈਗਾ। ਇੱਥੇ ਤਾਂ ਹੁਣ ਮੱਛੀ ਦੇ ਨਾਲ ਕਰੀਮ ਦੇਈ ਜਾਂਦੇ ਆ। ਮੱਛੀ ਦੇ ਨਾਲ ਕਰੀਮ ਦਾ ਕੀ ਮਤਲਬ ਰਹਿ ਗਿਆ? ਦੁੱਧ ਤੇ ਮੱਛੀ ਦਾ ਤਾਂ ਵੈਸੇ ਹੀ ਵੈਰ ਆ ਨਾ। ਇੱਥੇ ਇਹੋ ਜਿਹੇ ਰੇਹੜੀਆਂ ਵਾਲਿਆਂ ਨੇ ਮੱਛੀ ਨਾਲ ਕਰੀਮ ਦਿੰਦੇ ਆ। ਠੀਕ ਆ ਜੀ, ਸਰਿਆ ਇਹਨਾਂ ਦਾ।
ਲੋਕਾਂ ਦੀ ਸਿਹਤ ਨਾਲ ਸਿੱਧੇ ਤੌਰ ਤੇ ਖਿਲਵਾੜ ਹੈ।
ਲੋਕਾਂ ਨੂੰ ਜੀਭ ਦਾ ਸਵਾਦ ਚਾਹੀਦਾ ਹੈ, ਚਾਹੇ ਇਹਨਾਂ ਨੂੰ ਜ਼ਹਿਰ ਦੇ ਦਿਓ, ਖਾਣਗੇ ਉਹ, ਖਾਂਦੇ ਆ।
ਕਿੰਨੀਆਂ ਗੰਦੀਆਂ ਗੰਦੀਆਂ ਚੀਜ਼ਾਂ ਕਿੰਨੇ। ਅੱਛਾ, ਈਸਟ ਇੱਕ
ਬਿਲਕੁਲ ਬਿਲਕੁਲ
ਸਾਰੇ ਤੋਂ ਵੱਧ ਉਹ ਆ ਰੇਹੜੀਆਂ ਵਾਲੇ ਵਰਤਦੇ ਨੇ, ਜਿਹਨੂੰ ਇਹ ਵੀ ਲਿਮਟ ਨਹੀਂ ਪਤਾ ਵੀ ਇਹ ਕਿਲੋ ਦੇ ਵਿੱਚ ਕਿੰਨਾ ਪੈਂਦਾ ਹੈ, ਉਹ ਚੁਟਕੀਆਂ ਭਰ ਭਰ ਪਾਉਂਦੇ ਆ। ਫਿਰ ਕੀ ਕਰਾਂਗੇ?
ਆਪਾਂ ਲੋਕ ਬੜੇ ਸਵਾਦ ਨਾਲ ਖਾਂਦੇ ਵੀ, ਖਾਣਾ ਹੀ ਬਹੁਤ ਸਵਾਦ ਆ।
ਕੋਲੋਨ ਦੇ ਕੈਂਸਰ ਇਹੀ ਬਣਾਉਂਦੇ ਆ, ਕਿਉਂਕਿ ਜਿਹੜਾ ਇਹ ਚੀਜ਼ਾਂ ਨੇ ਨਾ, ਇਹ ਡੈੱਡ ਬੋਡੀ ਨੂੰ ਗਾਲਣ ਵਾਲੇ ਆ, ਉਹ ਦਵਾਈਆਂ ਨੇ। ਡੈੱਡ ਬੋਡੀ ਦੇ ਉੱਤੇ ਛਿੜਕਦੇ ਹੁੰਦੇ ਸੀ ਇਹ ਵੀ ਗਲ ਜਵੇ ਉਹ। ਇਹ ਸਾਡੇ ਖਾਣੇ 'ਚ ਪਾਉਂਦੇ ਆ, ਫਿਰ ਅੰਦਰ ਜਾ ਕੇ ਜਦੋਂ ਵੱਧ ਘੱਟ ਪੈ ਜਾਂਦਾ, ਕਲੋਨ ਦੇ ਅੰਦਰ ਜ਼ਖਮ ਕਿਉਂ ਹੁੰਦੇ ਨੇ? ਫਿਰ ਆਹੀ ਆਹੀ ਕਾਰਨ ਹੁੰਦਾ।